ਜੇਕਰ ਤੁਸੀਂ ਭਾਰਤ ਦੇ ਵਿੱਚ ਰਹਿੰਦੇ ਹੋ ਅਤੇ ਹਿੰਦੂ ਧਰਮ ਦੇ ਤਹਿਤ ਦੋ ਵਿਆਹ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਅਜਿਹਾ ਹਰਗਿਜ਼ ਵੀ ਨਹੀਂ ਕਰ ਸਕਦੇ। ਹਿੰਦੂ ਮੈਰਿਜ ਐਕਟ 1955 ਦੇ ਤਹਿਤ ਭਾਰਤ ਵਿੱਚ ਦੋ ਵਿਆਹ ਦੀ ਕੋਈ ਵਿਵਸਥਾ ਨਹੀਂ ਹੈ। ਅਜਿਹੇ ਵਿੱਚ ਜੇਕਰ ਅਸੀਂ ਤੁਹਾਨੂੰ ਭਾਰਤ ਦੇ ਇੱਕ ਅਜਿਹੇ ਸੂਬੇ ਬਾਰੇ ਦੱਸਦੇ ਹਾਂ ਜਿੱਥੇ ਇੱਕ ਵਿਅਕਤੀ ਹਿੰਦੂ ਧਰਮ ਦੇ ਤਹਿਤ ਦੋ ਵਿਆਹ ਕਰਾ ਸਕਦਾ ਹੈ, ਉਹ ਵੀ ਕਾਨੂੰਨੀ ਮਾਨਤਾ ਦੇ ਤਹਿਤ। ਜੀ ਹਾਂ, ਤੁਸੀਂ ਬਿਲਕੁਲ ਸੱਚ ਸੁਣਿਆ। ਤਾਂ ਆਓ ਜਾਣਦੇ ਹਾਂ ਇਹ ਕਿਵੇਂ ਸੰਭਵ ਹੈ। ਅਸੀਂ ਗੱਲ ਕਰ ਰਹੇ ਹਾਂ ਭਾਰਤ ਦੇ ਰਾਜ ਗੋਆ ਦੀ। ਜਦੋਂ ਗੋਆ ਪੁਰਤਗਾਲੀ ਸ਼ਾਸਨ ਦੇ ਅਧੀਨ ਸੀ ਤਾਂ ਉੱਥੇ ਪੁਰਤਗਾਲੀ ਸਿਵਲ ਕੋਡ ਲਾਗੂ ਕੀਤਾ ਗਿਆ ਸੀ। ਇਹ ਸੰਨ 1867 ਦੀ ਗੱਲ ਹੈ। ਉਸ ਸਮੇਂ ਤੱਕ ਬ੍ਰਿਟਿਸ਼ ਰਾਜ ਦੌਰਾਨ ਵੀ ਭਾਰਤ ਵਿੱਚ ਸਿਵਲ ਕੋਡ ਨਹੀਂ ਬਣਿਆ ਸੀ। ਪੁਰਤਗਾਲ ਸਰਕਾਰ ਨੇ ਗੋਆ ਕਲੋਨੀ ਲਈ ਇਹ ਕਾਨੂੰਨ ਬਣਾਇਆ ਸੀ। ਉਸ ਸਮੇਂ ਗੋਆ ਵਿੱਚ ਦੋ ਧਰਮਾਂ ਦੇ ਲੋਕ ਜ਼ਿਆਦਾ ਸਨ, ਈਸਾਈ ਅਤੇ ਹਿੰਦੂ। ਉਸ ਸਮੇਂ ਗੋਆ ਵਿੱਚ ਹਿੰਦੂਆਂ ਵਿੱਚ ਇੱਕ ਤੋਂ ਵੱਧ ਵਿਆਹ ਕਰਾਉਣ ਦਾ ਰਿਵਾਜ ਸੀ। ਹਾਲਾਂਕਿ ਜਦੋਂ ਭਾਰਤ ਵਿੱਚ ਯੂਨੀਫਾਰਮ ਸਿਵਲ ਕੋਡ ਐਕਟ ਲਾਗੂ ਹੋਇਆ ਤਾਂ ਗੋਆ ਵਿੱਚ ਪੈਦਾ ਹੋਏ ਲੋਕਾਂ ਨੂੰ ਛੱਡ ਕੇ ਹਰ ਕੋਈ ਇਸ ਦੇ ਦਾਇਰੇ ਦੇ ਵਿੱਚ ਆ ਗਿਆ। ਦਰਅਸਲ ਇਸ ਕਾਨੂੰਨ ਦੇ ਤਹਿਤ ਹਿੰਦੂ ਧਰਮ ਦੇ ਸਾਰੇ ਲੋਕਾਂ ਨੂੰ ਸਿਰਫ ਇੱਕ ਹੀ ਵਿਆਹ ਕਰਨ ਦੀ ਆਗਿਆ ਹੈ, ਪਰ ਇਹ ਕਾਨੂੰਨ ਸਿਰਫ ਗੋਆ ਵਿੱਚ ਪੈਦਾ ਹੋਏ ਲੋਕਾਂ ਨੂੰ ਕੁਝ ਸ਼ਰਤਾਂ ਦੇ ਨਾਲ ਇੱਕ ਪਤਨੀ ਹੋਣ ਦੇ ਬਾਵਜੂਦ ਦੂਜਾ ਵਿਆਹ ਕਰਨ ਦੀ ਆਗਿਆ ਦਿੰਦਾ ਹੈ। ਇਹ ਕਾਨੂੰਨ ਗੋਆ ਵਿੱਚ ਅਜੇ ਵੀ ਲਾਗੂ ਹੈ। ਅਸਲ ਵਿੱਚ ਜਦੋਂ ਗੋਆ ਆਜ਼ਾਦ ਹੋਇਆ ਤਾਂ ਉਹੀ ਸਿਵਲ ਕੋਡ ਜੋ ਪੁਰਤਗਾਲੀ ਸ਼ਾਸਨ ਦੌਰਾਨ ਉੱਥੇ ਲਾਗੂ ਸੀ, ਨਵੇਂ ਰਾਜ ਵਿੱਚ ਵੀ ਅਪਣਾਇਆ ਗਿਆ। ਇਹ ਹਿੰਦੂਆਂ ਨੂੰ ਕੁਝ ਸ਼ਰਤਾਂ ਅਧੀਨ ਬਹੁ ਵਿਆਹ ਦਾ ਅਭਿਆਸ ਕਰਨ ਦੀ ਇਜਾਜ਼ਤ ਦਿੰਦਾ ਹੈ, ਜਿਸ ਦੀ ਪਹਿਲੀ ਸ਼ਰਤ ਇਹ ਹੈ ਕਿ ਜੇਕਰ ਪਤਨੀ ਦੇ 25 ਸਾਲ ਦੀ ਉਮਰ ਤੱਕ ਕੋਈ ਔਲਾਦ ਨਹੀਂ ਹੈ ਤਾਂ ਪਤੀ ਦੁਬਾਰਾ ਵਿਆਹ ਕਰ ਸਕਦਾ ਹੈ। ਦੂਸਰੀ ਸ਼ਰਤ ਅਨੁਸਾਰ ਜੇਕਰ ਪਤਨੀ 30 ਸਾਲ ਦੀ ਉਮਰ ਤੱਕ ਪੁੱਤਰ ਨੂੰ ਜਨਮ ਦੇਣ ਤੋਂ ਅਸਮਰੱਥ ਹੈ ਤਾਂ ਪਤੀ ਦੁਬਾਰਾ ਵਿਆਹ ਕਰ ਸਕਦਾ ਹੈ।